ਕਹਾਣੀ -ਜੁਲਾਹਿਆਂ ਦੀ ਵਾਹੀ-ਖੇਤੀ। ਇੱਕ ਪਿੰਡ ਵਿੱਚ ਜੁਲਾਹਿਆਂ ਦਾ ਘਰ ਸੀ ਤੇ ਉਹ ਕੱਪੜਾ ਆਦਿ ਬੁਣ ਕੇ ਗੁਜ਼ਾਰਾ ਕਰਦੇ ਸੀ। ਉਹਨਾਂ ਵੇਖਿਆ ਭਈ ਜੱਟ ਜ਼ਿਮੀਂਦਾਰਾਂ ਦੀਆਂ ਫ਼ਸਲਾਂ ਵਾਹਵਾ ਹੁੰਦੀਆਂ ਨੇ ਤੇ ਉਹਨਾਂ ਦਾ ਗੁਜ਼ਾਰਾ ਵੀ ਬੜਾ ਚੰਗਾ ਲੰਘਦਾ ਜਾਪਦਾ ਸੀ। ਜੁਲਾਹਿਆਂ ਨੇ ਵੀ ਸੋਚਿਆ ਭਈ ਹੋਵੇ ਨਾ ਤਾਂ ਅਸੀਂ ਵੀ ਖੇਤੀ ਕਰ ਲਈਏ। ਉਹਨਾਂ ਸਮਿਆਂ 'ਚ ਜ਼ਮੀਨਾਂ ਖੁੱਲ੍ਹੀਆਂ ਹੁੰਦੀਆਂ ਸਨ, ਇਸ ਲਈ ਜ਼ਮੀਨ ਆਦਿ ਲੈਣ 'ਚ ਉਹਨਾਂ ਨੂੰ ਕੋਈ ਮੁਸ਼ਕਲ ਪੇਸ਼ ਨਾ ਹੋਈ ਪੇਸ਼ ਨਾ ਆਈ, ਪਰ ਸਿਆਪਾ ਇਹ ਸੀ ਕਿ ਉਹਨਾਂ ਨੂੰ ਖੇਤੀ ਕਰਨੀ ਨਹੀਂ ਸੀ ਆਉਂਦੀ। ਉਹਨਾਂ ਦੇ ਗੁਆਂਢ ਵਿੱਚ ਇੱਕ ਜੱਟਾਂ ਦਾ ਘਰ ਸੀ। ਇਸ ਲਈ ਜੁਲਾਹੇ ਦੇ ਵੱਡੇ ਮੁੰਡੇ ਨੇ ਸਲਾਹ ਦਿੱਤੀ ਕਿ ਬਾਪੂ ਚੱਲੋ ਕੋਈ ਗੱਲ ਨਹੀਂ, ਜੇ ਆਪਾਂ ਨੂੰ ਵਾਹੀ-ਖੇਤੀ ਕਰਨ ਦੀ ਜਾਂਚ ਨਹੀਂ, ਆਪਾਂ ਇੰਜ ਕਰਿਆ ਕਰਾਂਗੇ ਕਿ ਆਪਣੇ ਗੁਆਂਢੀ ਜੱਟ ਜਿਵੇਂ ਕਰਿਆ ਕਰਨਗੇ, ਆਪਾਂ ਵੀ ਉਹਨਾਂ ਵੱਲ ਵੇਖ-ਵੇਖ ਕੇ ਖੇਤੀ ਕਰੀ ਜਾਇਆ ਕਰਾਂਗੇ। ਸੋ ਉਹਨਾਂ ਨੇ ਬਲਦ ਆਦਿ ਮੁੱਲ ਮੁੱਲ ਲੈ ਆਂਦੇ ਤੇ ਲੁਹਾਰਾਂ-ਤਰਖਾਣਾਂ ਕੋਲੋਂ ਲੋੜੀਂਦੇ ਹਲ, ਪੰਜਾਲੀ ਤੇ ਹੋਰ ਦੂਜੇ ਸੰਦ ਵੀ ਬਣਵਾ ਲਏ। ਫੇਰ ਜਦੋਂ ਜੱਟ ਪੈਲੀਆਂ ਨੂੰ ਪਾਣੀ ਲਾਉਣ ਜਾਇਆ ਕਰਨ, ਜੁਲਾਹੇ ਵੀ ਪਾਣੀ ਲਾ ਆਇਆ ਕਰਨ। ਜਦੋਂ ਜੱਟ ਹਲ ਵਾਹੁਣ ਜਾਣ, ਜੁਲਾਹੇ ਵੀ ਪੈਲੀ ਵਿੱਚ ਹਲ ਵਾਹ ਆਇਆ ਕਰਨ। ਇਸੇ ਤਰ੍ਹਾਂ ਜਦੋਂ ਜੱਟ ਕੋਈ ਫ਼ਸਲ ਬੀਜਣ ਜਾਣ, ਜੁਲਾਹੇ ਵੀ ਫ਼ਸਲ ਬੀਜ ਦਿਆ ਕਰਨ। ਫੇਰ ਤਾਂ ਇੰਜ ਹੋਇਆ ਹੋਇਆ ਕਰੇ ਕਿ ਜੁਲਾਹੇ ਕੰਧ ਥਾਣੀਂ ਜੱਟਾਂ ਦੀਆਂ ਗੱਲਾਂ ਸੁਣਦੇ ਰਿਹਾ ਕਰਨ। ਜਦੋਂ ਵੀ ਜੱਟ ਖੇਤੀ ਬਾਰੇ ਕੋਈ ਕਰਨ ਦੀ ਸਲਾਹ ਬਣਾਉਂਦੇ ਤਾਂ ਜੁਲਾਹੇ ਪਹਿਲਾਂ ਹੀ ਉਹ ਕੰਮ ਕਰ ਆਉਂਦੇ। ਇੱਕ ਤਾਂ ਜੁਲਾਹਿਆਂ ਨੇ ਨਵੀਂ-ਨਵੀਂ ਵਾਹੀ ਕੀਤੀ ਸੀ, ਉਹ ਬੜੇ ਚਾਅ ਨਾਲ ਕੰਮ ਕਰਦੇ ਤੇ ਦੂਜੇ ਘਰ ਦੇ ਜੀਅ ਵਾਹਵਾ ਹੋਣ ਕਰਕੇ ਉਹ ਕੰਮ ਵੀ ਬੜਾ ਕਰ ਲੈਂਦੇ ਤੇ ਉਹਨਾਂ ਦੀਆਂ ਫ਼ਸਲਾਂ ਜੱਟਾਂ ਨਾਲੋਂ ਦੂਣੀਆਂ ਹੋਣ ਲੱਗੀਆਂ। ਜੱਟਾਂ ਨੂੰ ਇਸ ਗੱਲ ਦਾ ਬੜਾ ਗੁੱਸਾ ਆਇਆ ਕਿ ਜੁਲਾਹਿਆਂ ਦੀਆਂ ਫ਼ਸਲਾਂ ਉਹਨਾਂ ਨਾਲੋਂ ਚੰਗੀਆਂ ਹਨ। ਉਹਨਾਂ ਨੂੰ ਕੋਈ ਵੀ ਤਰਕੀਬ ਨਾ ਸੁੱਝੇ ਕਿ ਜੁਲਾਹਿਆਂ ਨੂੰ ਖੇਤੀ ਕਰਨ ਤੋਂ ਕਿਵੇਂ ਰੋਕਿਆ ਜਾਵੇ। ਇੱਕ ਸਾਲ ਜੱਟਾਂ ਨੇ ਆਪਣੀ ਸਾਰੀ ਪੈਲੀ ਵਿੱਚ ਮੱਕੀ ਬੀਜ ਦਿੱਤੀ। ਉਹਨਾਂ ਨੂੰ ਵੇਖ ਕੇ ਜੁਲਾਹਿਆਂ ਨੇ ਵੀ ਆਪਣੀ ਸਾਰੀ ਪੈਲੀ ਵਿੱਚ ਮੱਕੀ ਬੀਜ ਦਿੱਤੀ। ਜਦੋਂ ਜੱਟ ਮੱਕੀ ਨੂੰ ਪਾਣੀ ਦੇਣ ਬਾਰੇ ਸੋਚਣ ਤਾਂ ਜੁਲਾਹੇ ਉਹਨਾਂ ਦੀਆਂ ਗੱਲਾਂ ਸੁਣ ਕੇ ਪਹਿਲਾਂ ਹੀ ਆਪਣੀ ਮੱਕੀ ਨੂੰ ਪਾਣੀ ਦੇ ਆਇਆ ਕਰਨ। ਜੇ ਜੱਟ ਮੱਕੀ ਨੂੰ ਗੋਡੀ ਦੇਣ ਬਾਰੇ ਸਲਾਹਾਂ ਕਰਨ ਤਾਂ ਜੁਲਾਹੇ ਪਹਿਲਾਂ ਹੀ ਜਾ ਕੇ ਗੋਡੀ ਕਰ ਆਇਆ ਕਰਨ। ਇੰਜ ਜੱਟਾਂ ਨਾਲੋਂ ਉਹਨਾਂ ਦੀ ਮੱਕੀ ਵੀ ਚੰਗੀ ਹੋ ਗਈ। ਉਹਨਾਂ ਦੀ ਮੱਕੀ ਵੇਖ-ਵੇਖ ਕੇ ਜੱਟਾਂ ਦੇ ਮਨ ਵਿੱਚ ਸਾੜਾ ਪਵੇ ਭਈ ਮੁੱਢ ਤੋਂ ਖੇਤੀ ਅਸੀਂ ਕਰਦੇ ਆਏ ਆਂ ਤੇ ਮਕਈ ਜੁਲਾਹਿਆਂ ਦੀ ਚੰਗੀ ਐ, ਇਹ ਕਿਵੇਂ ਹੋ ਸਕਦਾ ਏ? ਉਹਨਾਂ ਸੋਚ-ਸੋਚ ਕੇ ਇੱਕ ਤਰਕੀਬ ਸੋਚੀ। ਇੱਕ ਦਿਨ ਜੱਟ ਆਪਣੇ ਮੁੰਡਿਆਂ ਨੂੰ ਆਖਣ ਲੱਗਾ, "ਓਏ ਮੁੰਡਿਓ, ਕੱਲ੍ਹ ਸਵਖ਼ਤੇ ਉੱਠ ਕੇ ਮੱਕੀ ਨੂੰ ਭਰਵਾਂ ਪਾਣੀ ਦੇਣਾ ਜੇ।" ਜੁਲਾਹਿਆਂ ਨੇ ਜੱਟਾਂ ਤੋਂ ਪਹਿਲਾਂ ਹੀ ਜਾ ਕੇ ਮੱਕੀ ਨੂੰ ਪਾਣੀ ਦੇ ਦਿੱਤਾ। ਜਦੋਂ ਜੱਟ ਨੇ ਵੇਖਿਆ ਭਈ ਜੁਲਾਹੇ ਉਹ ਕੰਮ ਈ ਕਰਦੇ ਆ ਜਿਹਦੀ ਉਹ ਰਾਤ ਨੂੰ ਸਲਾਹ ਕਰਦੇ ਆ, ਤਾਂ ਅਗਲੀ ਰਾਤ ਜੱਟ ਆਪਣੇ ਮੁੰਡਿਆਂ ਨੂੰ ਉੱਚੀ-ਉੱਚੀ ਕਹਿਣ ਲੱਗਾ, "ਓਏ ਮੁੰਡਿਓ, ਸਵੇਰੇ ਸਵਖ਼ਤੇ ਉੱਠਿਓ, ਸੁੱਤੇ ਈ ਨਾ ਰਿਹਾ ਜੇ, ਸਵੇਰੇ ਮੱਕੀ ਨੂੰ ਦੂਹਰਾ ਸੁਹਾਗਾ ਮਾਰਨਾ ਜੇ।" ਮੱਕੀ ਨੂੰ ਭਰਵਾਂ ਬੂਰ ਆਇਆ ਆਇਆ ਹੋਇਆ ਸੀ ਤੇ ਉਹ ਤੰਦ ਵੇਲਦੀ ਸੀ। ਛੱਲੀਆਂ ਪੂਰੀਆਂ ਬਣੀਆਂ ਹੋਈਆਂ ਸਨ, ਪਰ ਅਜੇ ਦੋਧੀਆਂ ਹੀ ਸਨ।
ਕਿ ਜੁਲਾਹੇ ਦੇ ਮੁੰਡਿਆਂ ਨੇ ਤੜਕੇ ਉੱਠ ਕੇ ਈ ਮੱਕੀ 'ਚ ਜਾ ਸੁਹਾਗਾ ਜੋੜਿਆ। ਮਾਰ-ਮਾਰ ਸੁਹਾਗੇ ਉਹਨਾਂ ਮੱਕੀ ਸਾਰੀ ਲੰਮੀ ਪਾ ਕੇ ਮਿੱਧ ਦਿੱਤੀ ਤੇ ਸਾਰੀ ਫ਼ਸਲ ਤਬਾਹ ਕਰ ਲਈ। ਸਵੇਰੇ ਜਦੋਂ ਜੱਟ ਖੇਤਾਂ ਨੂੰ ਫੇਰਾ ਮਾਰਨ ਆਏ, ਨਾਲੇ ਉਹ ਬੱਖੀਆਂ 'ਚੋਂ ਦੀ ਹੱਸਣ, ਨਾਲੇ ਜੁਲਾਹੇ ਦੇ ਮੁੰਡਿਆਂ ਨੂੰ ਸਿੱਖਿਆ ਦੇਣ, "ਕਮਲਿਓ, ਕਦੇ ਕੋਈ ਮੱਕੀ ਨੂੰ ਵੀ ਸੁਹਾਗਾ ਮਾਰਦਾ ਵੇਖਿਆ ਜੇ? ਪਾਗਲੋ, ਵਾਹੀਆਂ ਇੰਜ ਨਹੀਂ ਹੁੰਦੀਆਂ।" ਇਹ ਸੁਣ ਕੇ ਜੁਲਾਹੇ ਸਿਰ ਫੜ ਕੇ ਬਹਿ ਗਏ, ਜਿਨ੍ਹਾਂ ਨੇ ਆਪਣੇ ਹੱਥੀਂ ਆਪਣੀ ਪੱਕੀ ਖੇਤੀ ਤਬਾਹ ਕਰ ਲਈ ਸੀ। ਰੱਬ ਰਾਖਾ।